ਅਸੀਂ ਪਹੁੰਚੇ ਹਾਂ ਪਿੰਡ ਨੂਰਸਮੰਦ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਚ ਹੜ੍ਹ ਪੀੜਤਾਂ ਵਾਸਤੇ ਪਸ਼ੂਆਂ ਦਾ ਚਾਰਾ ਲੈ ਕੇ ਆਏ ਹਾਂ। ਦਵਿੰਦਰ ਘੁਬਾਇਆ ਟੀਮ ਔਰ ਸ਼ੇਰ ਸਿੰਘ ਘੁਬਾਇਆ ਵੱਲੋਂ ਪੱਠੇ ਦੇ ਜਿਹੜਾ ਚਾਰਾ ਦਿੱਤਾ ਜਾ ਰਿਹਾ ਹੈ। ਦਵਿੰਦਰ ਘੁਬਾਇਆ ਦੀ ਟੀਮ ਨਾਲ ਗੱਲ ਕਰਦੇ ਹਾਂ। ਹਾਂਜੀ ਗੁਰਪ੍ਰੀਤ ਜੀ।
ਹਾਂਜੀ ਸਰ।
ਆਪਾਂ ਖੜੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ 'ਚ, ਪੱਠਿਆਂ ਦਾ ਹਰਾ ਚਾਰਾ ਵਰਤਾਇਆ ਜਾ ਰਿਹਾ, ਕਿਸ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ?
ਸਰ ਜੀ, ਸ਼ੇਰ ਸਿੰਘ ਘੁਬਾਇਆ ਐਮਪੀ ਸਾਹਿਬ ਵੱਲੋਂ ਔਰ ਦਵਿੰਦਰ ਸਿੰਘ ਘੁਬਾਇਆ ਔਰ ਸਮੂਹ ਸਾਡੀ ਕਾਂਗਰਸੀ ਟੀਮ, ਘੁਬਾਇਆ ਟੀਮ ਲੱਗੀ ਹੈ ਅਲੱਗ-ਅਲੱਗ ਸੈਂਟਰਾਂ ਦੇ ਵਿੱਚ। ਅੱਜ ਥੋੜੇ ਪਸ਼ੂ ਰਹਿ ਗਏ ਇੱਥੇ ਨੂਰਸਮੰਦ ਸੈਂਟਰ ਦੇ ਵਿੱਚ, ਜਿੰਨੇ ਕੁ ਹੈਗੇ ਨੇ ਉਨੇ ਕੁ ਅਸੀਂ ਪੱਠੇ ਤਾਰ ਰਹੇ ਹਾਂ ਔਰ ਜਿਹੜੇ ਵਿਚਾਰੇ ਹੁਣ ਅੱਜ ਆਪੋ ਆਪਦੇ ਪਿੰਡਾਂ 'ਚ ਚਲੇ ਗਏ, ਪਿੰਡ 'ਚ ਜਾ ਕੇ ਅਸੀਂ ਹਰਾ ਚਾਰਾ ਵੰਡ ਰਹੇ ਹਾਂ।
ਠੀਕ ਹੈ, ਸਨ ਗੁਰਪ੍ਰੀਤ ਸਾਹਿਬ ਟੀਮ ਦੇ ਮੈਂਬਰ।